ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਫਿਰ ਲੈ ਕੇ ਆਏ ਹਾਂ ਕਾਟਨ ਦੇ ਸੂਟ, ਬਹੁਤ ਸੋਹਣੇ, ਮਸਲੀਨ ਦੇ ਦੁਪੱਟੇ ਨਾਲ ਹੈ। ਪ੍ਰਿੰਟ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ। ਬਹੁਤ ਹੀ ਪਿਆਰਾ ਕੈਮਰਿਕ ਦਾ ਸੂਟ ਹੈ ਜੀ, ਮਸਲੀਨ ਦਾ ਦੁਪੱਟਾ ਹੈ। ਆ ਗਿਆ ਜੀ ਸੈਕਿੰਡ ਸੂਟ, ਦੇਖੋ ਜੀ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਇਹਦੇ ਨਾਲ, ਔਰਗੈਂਜਾ ਦਾ ਦੁਪੱਟਾ ਜੀ। ਇਹ ਵੀ ਕਾਟਨ ਦਾ ਸੂਟ ਹੈ, ਚਾਰ ਕਲਰ ਨੇ ਇਹਦੇ ਵਿੱਚ। ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਤੇ ਜੀ। ਆ ਗਿਆ ਆਪਣਾ ਥਰਡ ਸੂਟ, ਇਹਦੇ ਨਾਲ ਵੀ ਔਰਗੈਂਜਾ ਦਾ ਦੁਪੱਟਾ ਆਊਗਾ। ਚਾਰ ਕਲਰ ਇਹਦੇ ਵਿੱਚ ਨੇ ਜੀ। ਸੈਂਟਰਲ ਪੈਨਲ ਬਣੇ ਹੋਏ ਨੇ, ਘੇਰਾ ਬਣਿਆ ਹੋਇਆ। ਬਹੁਤ ਸੋਹਣੇ ਨੇ ਸੂਟ ਸਾਰੇ ਗਰਮੀਆਂ 'ਚ ਪਾਉਣ ਦਾ ਵੀ। ਇਹ ਦੇਖੋ ਜੀ, ਕੈਮਰਿਕ ਦਾ ਸੂਟ ਹੈ ਜੀ ਵੀ, ਬਹੁਤ ਪਿਆਰਾ ਜੀ। ਘੇਰੇ ਤੇ ਡਿਜ਼ਾਈਨ ਤੇ ਇੱਕ ਗਲੇ ਤੇ ਫਲਾਵਰ ਆਊਗਾ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ ਸੀ। ਬਹੁਤ ਸੋਹਣੇ ਸੂਟ ਆ ਸਾਰੇ, ਇਹ ਕਾਟਨ ਦੇ ਸੂਟ ਨੇ ਜੀ, ਪਿਓਰ ਦੇ ਦੁਪੱਟੇ ਨਾਲ। ਬਹੁਤ ਸੋਹਣੇ ਗਰਮੀਆਂ ਵਿੱਚ ਆਰਾਮਦਾਇਕ ਸੂਟ ਨੇ ਜੀ ਪਾਉਣ ਲਈ। ਤੁਹਾਨੂੰ ਕੋਈ ਵੀ ਸੂਟ ਇਹਨਾਂ ਵਿੱਚੋਂ ਪਸੰਦ ਆ ਤਾਂ ਤੁਸੀਂ ਸਾਨੂੰ ਦਿੱਤੇ ਸਕਰੀਨ ਦੇ ਨੰਬਰ 'ਤੇ ਸੈਂਡ ਕਰ ਸਕਦੇ ਹੋ ਜੀ। ਦੇਖੋ ਜੀ, ਮਸਲੀਨ ਦੇ ਦੁਪੱਟੇ ਨਾਲ ਮਸਲੀਨ ਦਾ ਹੀ ਸੂਟ ਹੈ ਜੀ ਇਹ, ਬਹੁਤ ਸੋਹਣਾ ਸੂਟ ਹੈ ਜੀ। ਕਲਰ ਸਾਰਿਆਂ ਦੇ ਬਹੁਤ ਸੋਹਣੇ ਨੇ। ਦੇਖੋ, ਇਹ ਹੈਗੇ ਨੇ ਸਿਮਰ ਦਾ ਸੂਟ ਹੈ ਜੀ ਦੁਪੱਟੇ ਨਾਲ। ਬਹੁਤ ਸੋਹਣੇ ਸੂਟ ਨੇ ਸਾਰੇ, ਕਲਰ ਬਹੁਤ ਸੋਹਣੇ ਲਾਈਟ ਕਲਰ ਨੇ, ਮੀਡੀਅਮ ਸ਼ੇਡ ਨੇ ਸਾਰੇ ਗਰਮੀਆਂ ਵਿੱਚ ਪਾਉਣ ਨੂੰ। ਮੰਮੀਆਂ ਵੀ ਦੇਖੋ ਜੀ, ਇਹ ਆ ਗਿਆ ਕੈਮਰਿਕ ਦਾ ਸੂਟ ਪਿਓਰ ਦੇ ਦੁਪੱਟੇ ਦੇ ਨਾਲ, ਪ੍ਰਿੰਟਡ ਦੁਪੱਟਾ ਪਿਓਰ ਦਾ, ਵਰਕ ਹੋਇਆ ਹੋਇਆ, ਸੈਂਟਰ ਪੈਨਲ ਬਣਾ ਕੇ, ਘੇਰੇ ਤੇ ਵੀ ਵਰਕ ਹੈ, ਲੈਸ ਲੱਗੀ ਹੋਈ ਹੈ ਜੀ, ਵਰਕ ਵੀ ਕੀਤਾ ਹੋਇਆ। ਦੇਖੋ ਜੀ, ਲਿਨਨ ਦਾ ਸੂਟ ਆ ਗਿਆ ਮਸਲੀਨ ਦੇ ਦੁਪੱਟੇ ਦੇ ਨਾਲ। ਕਲਰ ਚਾਰਟ ਬਹੁਤ ਪਿਆਰਾ ਹੈ, ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ ਜੀ ਤੁਹਾਨੂੰ, ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ। ਇਹ ਆ ਗਏ ਜੀ ਆਪਣੇ ਬਾਟਮ ਵਰਕ ਵਾਲੇ। ਦੇਖੋ ਜੀ, ਬਾਟਮ ਤੇ ਵਰਕ ਹੋਇਆ ਹੋਇਆ, ਪ੍ਰਿੰਟਡ ਸ਼ਰਟ ਹੈ ਤੇ ਚਾਰ ਕਲਰ ਨੇ ਜੀ। ਬਹੁਤ ਸੋਹਣੇ ਸੂਟ ਨੇ ਜੀ ਸਾਰੇ ਇਹ, ਇੱਕ ਗ੍ਰੀਨ ਜਾਂ ਇੱਕ ਫਰੋਜੀ, ਇੱਕ ਬਰਾਊਨ, ਇੱਕ ਪਰਪਲ, ਤਿੰਨ ਕਲਰ ਨੇ ਜੀ। ਇਹ ਆ ਗਿਆ ਜੀ ਕਲਰ ਡਿਜ਼ਾਈਨ Muri work ਜੀ, ਇਹਦਾ ਡਿਜ਼ਾਈਨ ਮੂਰੀ ਦੇ ਵਰਕ ਦਾ ਹੋਰ ਅਲੱਗ ਹੈ ਜੀ। ਦੇਖੋ, ਇਹ 'ਚ ਵੀ ਤਿੰਨ ਕਲਰ ਨੇ।
ਚਾਰ ਕਲਰ, ਸੌਰੀ। ਦੇਖੋ ਜੀ, ਸਲਵਾਰ ਵਿੱਚ ਵੀ ਨਾ ਸੈਲਫ ਪ੍ਰਿੰਟ ਹੈ ਤੇ ਉਸ ਤੇ ਵਰਕ ਹੋਇਆ ਹੋਇਆ। ਇਹ ਆ ਗਿਆ ਨੈਕਸਟ, ਇਹ ਵੀ Muri work ਹੈ ਜੀ। ਇਹਦੇ ਵਿੱਚ ਵੀ ਚਾਰ ਕਲਰ ਨੇ ਜੀ। ਦੇਖੋ ਜੀ, ਮੂਰੀ ਦਾ ਡਿਜ਼ਾਈਨ ਅਲੱਗ-ਅਲੱਗ ਨੇ, ਮਸ਼ੀਨ ਵਰਕ ਹੋਇਆ ਹੋਇਆ ਜੀ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਟ੍ਰੈਂਡਿੰਗ ਚੱਲ ਰਹੇ ਨੇ ਅੱਜ ਕੱਲ੍ਹ। ਇਹ ਹੈਗੀ ਜੀ ਆਲ ਓਵਰ ਮੰਮੀਆਂ ਵਾਸਤੇ ਨਾ, ਮੰਮੀਆਂ ਲਈ ਜਿਵੇਂ ਘਰੇ ਪਾਉਣ ਨੂੰ। ਗਰਮੀਆਂ 'ਚ ਤਾਂ ਵੈਸੇ ਲਾਈਟ ਕਲਰ ਹੀ ਵਧੀਆ ਲੱਗਦੇ ਨੇ, ਬਹੁਤ ਸੋਹਣੇ, ਬਾਹਰ ਅੰਦਰ ਘਰੇ ਜਿਵੇਂ ਜਿਸ ਤਰ੍ਹਾਂ ਮਰਜ਼ੀ ਪਾਓ ਜੀ। ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਸੋਹਣਾ ਕੱਪੜਾ। ਆਹ ਹੈਗੀ ਜਿਹਦੇ ਵਿੱਚ ਚਾਰ ਕਲਰ। ਆਲ ਓਵਰ ਸੂਟ ਮਿਲੂਗਾ ਜੀ 5 ਮੀਟਰ। ਤੁਸੀਂ ਇਹਨਾਂ ਦੇ ਡਿਜ਼ਾਈਨ ਚੈੱਕ ਕਰੋ। ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਸਾਨੂੰ ਆਰਡਰ ਕਰ ਸਕਦੇ ਹੋ ਜੀ। Thank you ਜੀ।